ਆਸਟ੍ਰੇਲੀਆ ਨੇ ਸੋਲਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਸੋਸ਼ਲ ਮੀਡੀਆ ਉੱਤੇ ਪਾਬੰਦੀ ਲਾ ਦਿੱਤੀ ਹੈ। ਫੇਸਬੁੱਕ, ਟਿਕਟੌਕ, ਸਨੈਪਚੈਟ, ਇੰਸਟਾ। ਬਹੁਤ ਵੱਡੀ ਗੱਲ ਆ।
ਜਿਹੜਾ ਵੀ ਬੱਚਾ ਭਾਵੇਂ ਜਿਹੜੇ ਮਰਜ਼ੀ ਉਮਰ ਦਾ ਹੋਵੇ, ਹੁਣ ਇੱਥੇ ਤੇ ਗੱਲ ਟੀਨੇਜਰਸ ਦੀ ਹੋ ਰਹੀ ਆ, ਅਗਰ ਉਹ ਸੋਸ਼ਲ ਮੀਡੀਆ ਦੇ ਵਿੱਚ ਜਾਂ ਸਕਰੀਨ ਟਾਈਮ ਕੋਈ ਵੀ ਯੂਜ਼ ਕਰਦਾ ਇੱਕ ਘੰਟੇ ਤੋਂ ਉੱਤੇ, ਤੇ ਉਹਦੀ ਪੜ੍ਹਾਈ 'ਚ ਵਿਘਨ, ਉਹਦੀ ਨੀਂਦ 'ਚ ਵਿਘਨ, ਉਹਦੀ ਮਾਨਸਿਕਤਾ 'ਚ ਵਿਘਨ, ਉਹਦਾ ਕੰਡਕਟ ਜਿਹੜਾ ਹੈਗਾ ਘੱਟ ਜਾਂਦਾ। ਟੋਰਾਂਟੋ 'ਚ ਚਾਰ ਹਜ਼ਾਰ ਟੀਨੇਜਰਸ ਆ, ਉਹਨਾਂ ਨੇ ਉਹਨਾਂ ਦੀ ਪੂਰੀ ਇਤਿਹਾਸ ਪਹਿਲੋਂ ਫਰੋਲਿਆ। ਉਹਦੇ 'ਚ ਉਹਨਾਂ ਨੇ ਇਮਾਨਦਾਰੀ ਨਾਲ ਕਿਹਾ ਵੀ ਅਸੀਂ ਅੱਠ ਤੋਂ ਨੌ ਘੰਟੇ ਅਸੀਂ ਸੋਸ਼ਲ ਮੀਡੀਆ ਤੇ ਆ ਚੌਵੀ ਘੰਟੇ ਦੇ ਵਿੱਚ।
ਹੂੰ
ਦੇਖੋ, ਅਸੀਂ ਕਹਿੰਦੇ ਅੱਠ ਨੌ ਘੰਟੇ ਸੌਣਾ ਚਾਹੀਦਾ, ਉਹ ਅੱਠ ਨੌ ਘੰਟੇ ਸੋਸ਼ਲ ਮੀਡੀਆ ਤੇ ਆ।
ਵਾਹ।
ਆਸਟ੍ਰੇਲੀਆ ਨੇ ਬੈਨ ਜਿਹੜਾ ਇਸ ਲਈ ਕੀਤਾ, ਔਰ ਇੱਥੇ ਵੀ ਸਾਡੇ ਇੱਥੇ ਹੋਇਆ ਵੀ ਸੋਸ਼ਲ ਮੀਡੀਆ 'ਚ ਨਾ ਕਈ ਵਾਰ ਜਿਹੜੇ ਬੱਚੇ ਨਿਆਣੇ ਆ ਨਾ, ਬਾਰਾਂ ਤੇਰਾਂ ਚੌਦਾਂ ਸਾਲ ਵਾਲੇ, ਉਹਨਾਂ ਦਾ ਬ੍ਰੇਨ ਇੰਨਾ ਮੈਚੁਰ ਨਹੀਂ ਹੈਗਾ। ਸੋ ਕਈ ਵਾਰ ਅਗਲਾ ਜਿਹੜਾ ਹੈਗਾ ਤੁਹਾਡੇ ਨਾਲ ਫਰੈਂਡਸ਼ਿਪ ਕਰ ਲੈਂਦਾ, ਤੁਸੀਂ ਸੋਚਦੇ ਵੀ ਤੁਹਾਡਾ ਬਿਲਕੁਲ ਮਤਲਬ ਬॉयਫ੍ਰੈਂਡ ਜਾਂ ਗਰਲਫ੍ਰੈਂਡ ਹੈ, ਪਿਕਚਰਾਂ ਦੇ ਲਈ ਕਹਿੰਦੇ ਆ, ਤੁਸੀਂ ਕੁਛ ਇਹੋ ਜਿਹੀ ਪਿਕਚਰਾਂ ਦੇ ਦਿੰਦੇ ਆ, ਉਹ ਫਿਰ ਅਬਿਊਜ਼ ਕਰਦਾ ਪਿਕਚਰਾਂ।
ਦੋਸਤੋ, ਅਸੀਂ ਅੱਜ ਆਏ ਹਾਂ ਡਾਕਟਰ ਪ੍ਰਗਟ ਸਿੰਘ ਭੁਰਜੀ ਹੁਣਾਂ ਕੋਲ। ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਵੱਡੀ ਖਬਰ, ਆਸਟ੍ਰੇਲੀਆ ਨੇ ਸੋਲਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਸੋਸ਼ਲ ਮੀਡੀਆ ਉੱਤੇ ਪਾਬੰਦੀ ਲਾ ਦਿੱਤੀ ਹੈ। ਫੇਸਬੁੱਕ, ਟਿਕਟੌਕ, ਸਨੈਪਚੈਟ, ਇੰਸਟਾ। ਬਹੁਤ ਵੱਡੀ ਗੱਲ ਆ। ਕਿ ਇਹ ਐਡਾ ਹੀ ਖਤਰਨਾਕ ਇੱਕ ਚੀਜ਼ ਹੈਗੀ ਹੈ? ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਆਸਟ੍ਰੇਲੀਆ ਨੇ ਜਿਹੜਾ ਬੈਨ ਲਾਇਆ ਕਿ ਸੋਸ਼ਲ ਮੀਡੀਆ ਦੇ ਉੱਤੇ ਬੱਚਾ ਸੋਲਾਂ ਸਾਲ ਤੋਂ ਘੱਟ ਵਾਲਾ ਨਹੀਂ ਦੇਖ ਸਕਦਾ, ਇਹ ਏਡੀ ਖਤਰਨਾਕ ਚੀਜ਼ ਆ ਕਿ ਆਸਟ੍ਰੇਲੀਆ ਪਹਿਲਾ ਮੁਲਕ ਬਣ ਗਿਆ ਇਹ ਕੰਮ ਕਰਨ ਵਾਲਾ ਤੇ ਗਾਂਹ ਬਾਕੀ ਮੁਲਕਾਂ 'ਚ ਵੀ ਹੋਊਗਾ?
ਬਿਲਕੁਲ, ਔਰ ਮੈਂ ਆਸਟ੍ਰੇਲੀਆ ਨੂੰ ਵਧਾਈ ਦਿੰਦਾ ਵੀ ਇਹ ਜਿਹੜਾ ਮੈਜਰ ਉਹਨਾਂ ਨੇ ਲੈ ਕੇ ਆਏ, ਜਦ ਤੱਕ ਕਾਨੂੰਨ ਨਹੀਂ ਹੁੰਦਾ ਨਾ ਤਦ ਤੱਕ ਗਾਈਡਲਾਈਨਸ ਤਾਂ ਕੋਈ ਫੋਲੋ ਨਹੀਂ ਕਰਦਾ, ਹੈ ਨਾ। ਜਦੋਂ ਕਾਨੂੰਨ ਬਣੇ ਤਾਂ ਫਿਰ ਸਖਤੀ ਹੁੰਦੀ ਆ। ਸੋ ਕਾਨੂੰਨ ਉਹਨਾਂ ਨੇ ਕਿਹਾ ਵੀ ਅਸੀਂ ਕਰੀਬਨ ਇੱਕ ਸਾਲ ਦਾ ਸਮਾਂ ਦਿੰਦੇ ਆ ਜਿਹੜੇ ਸੋਸ਼ਲ ਮੀਡੀਆ ਜਾਇੰਟਸ ਹੈਗੇ, ਖਾਸ ਕਰਕੇ ਮੈਟਾ, ਜਿਹਦੇ ਵਿੱਚ ਉਹ ਫੇਸਬੁੱਕ ਆ, ਇੰਸਟਾਗ੍ਰਾਮ ਆ, ਐਕਸ ਆ, ਫਿਰ ਦੂਜੇ ਅਦਾਰੇ ਵੀ ਹੈਗੇ ਆ। ਹੁਣ ਰੀਜ਼ਨ ਉਹਨਾਂ ਨੇ ਇਸ ਲਈ ਲੈ ਕੇ ਆਂਦਾ ਵੀ ਬਹੁਤ ਸਾਰੀ ਸਟੱਡੀਜ਼ ਆ ਰਹੀਆਂ। ਐਕਚੁਅਲੀ ਆਸਟ੍ਰੇਲੀਆ ਸਭ ਤੋਂ ਲੀਡ ਕਰਦਾ ਸਟੱਡੀਜ਼ 'ਚ, ਤੇ ਸਟੱਡੀਜ਼ ਇਹੀ ਸ਼ੋਅ ਕਰਦੀਆਂ ਵੀ ਜਿਹੜਾ ਵੀ ਬੱਚਾ ਭਾਵੇਂ ਜਿਹੜੇ ਮਰਜ਼ੀ ਉਮਰ ਦਾ ਹੋਵੇ, ਹੁਣ ਇੱਥੇ ਤੇ ਗੱਲ ਟੀਨੇਜਰਸ ਦੀ ਹੋ ਰਹੀ ਆ, ਅਗਰ ਉਹ ਸੋਸ਼ਲ ਮੀਡੀਆ ਦੇ ਵਿੱਚ ਜਾਂ ਸਕਰੀਨ ਟਾਈਮ ਕੋਈ ਵੀ ਯੂਜ਼ ਕਰਦਾ ਇੱਕ ਘੰਟੇ ਤੋਂ ਉੱਤੇ, ਤੇ ਉਹਦੀ ਪੜ੍ਹਾਈ 'ਚ ਵਿਘਨ, ਉਹਦੀ ਨੀਂਦ 'ਚ ਵਿਘਨ, ਉਹਦੀ ਮਾਨਸਿਕਤਾ 'ਚ ਵਿਘਨ, ਉਹਦਾ ਕੰਡਕਟ ਜਿਹੜਾ ਹੈਗਾ ਘੱਟ ਜਾਂਦਾ ਉਹਦਾ। ਹੁਣ ਜਦੋਂ ਤੁਸੀਂ ਸੋਸ਼ਲ ਮੀਡੀਆ 'ਚ ਜਾ ਰਹੇ ਹੋ, ਦੂਜੇ ਪਾਸੇ ਜਿੰਨਾ ਤੁਸੀਂ ਕਮਿਊਨੀਕੇਟ ਕਰ ਰਹੇ ਹੋ, ਉਹ ਤੁਹਾਡਾ ਦੋਸਤ ਮਿੱਤਰ ਤਾਂ ਨਹੀਂ ਹੈਗਾ, ਤੁਸੀਂ ਕਦੇ ਉਹਨੂੰ ਮਿਲੇ ਨਹੀਂ, ਹੈ ਨਾ।
ਅਸੀਂ ਜਦੋਂ ਪੁਰਾਤਨ ਟਾਈਮ 'ਚ ਜਦੋਂ ਇਹ ਨਹੀਂ ਸੀ, ਇੱਕ ਦੂਜੇ ਨਾਲ ਮਿਲਣਾ ਪੈਂਦਾ ਸੀ, ਦੇਖਣਾ ਪੈਂਦਾ ਸੀ, ਹਾਵ ਭਾਵ ਦੇਖਣੇ ਪੈਂਦੇ ਸੀ, ਤਾਂ ਪਤਾ ਲੱਗਦਾ ਸੀ ਵੀ ਇਹ ਦੋਸਤੀ ਕਰੀਏ ਨਾ ਕਰੀਏ। ਹੁਣ ਪਰਲੇ ਪਾਸੇ ਵੈਬ 'ਚ ਕੋਈ ਵੀ ਹੋ ਸਕਦਾ, ਪੈਡੋਫਾਈਲ ਹੋ ਸਕਦਾ, ਹੈ ਨਾ। ਤੇ
ਡਾਕਟਰ ਸਾਹਿਬ, ਮੈਂ ਤੁਹਾਨੂੰ ਮਾਫੀ ਚਾਹੁੰਦਾ ਰੋਕ ਰਿਹਾ, ਇੱਕ ਗੱਲ ਸਪਸ਼ਟ ਕਰਿਓ ਵੀ ਇਹ ਸਧਾਰਨ ਟੀਵੀ ਦੇਖਣਾ, ਵੀਡੀਓ ਦੇਖਣੀ ਆ, ਉਹਦੀ ਗੱਲ ਕੀਤੀ ਜਾ ਰਹੀ ਹੈ ਜਾਂ ਜਿਹੜੀ ਫੇਸਬੁੱਕ, ਇੰਸਟਾ, ਸਨੈਪਚੈਟ, ਟਿਕਟੌਕ ਉਹਦੀ ਗੱਲ ਹੈ ਜੀ?
ਇਹ ਜ਼ਿਆਦਾ ਜਿਹੜੀ ਹੈਗੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਗੱਲਬਾਤ ਕੀਤੀ ਆ। ਉਹ ਫਿਰ ਵੀ ਕਹਿੰਦੇ ਆ ਵੀ ਜਿਹੜੇ ਐਜੂਕੇਸ਼ਨ ਪ੍ਰੋਗਰਾਮ ਆ ਰਹੇ ਆ, ਉਹ ਮਤਲਬ ਤੁਹਾਡੇ ਸਕੂਲ ਤੁਹਾਨੂੰ ਦਊਗਾ। ਸੋਲਾਂ ਸਾਲ ਤੱਕ ਤਾਂ ਆਪਾਂ ਗਿਆਰ੍ਹਵੀਂ ਤੇ ਹੁੰਦੇ ਆ, ਹਨਾ, ਬਾਰ੍ਹਵੀਂ ਸਤਾਰਾਂ ਚ ਕਰਨੀ ਆ, ਤੇ ਤੁਹਾਡਾ ਮੇਨ ਮੁੱਦਾ ਹੋਣਾ ਚਾਹੀਦਾ ਬੱਚਿਆਂ ਦਾ ਪੜ੍ਹਾਈ ਦੇ ਉੱਤੇ ਆ। ਜਿਹੜਾ ਸੋਸ਼ਲ ਮੀਡੀਆ ਜਿਹੜਾ ਹੈਗਾ ਨਾ, ਇਹਦੇ ਉੱਤੇ ਕੋਈ ਪਾਬੰਦੀ ਨਹੀਂ ਹੈ, ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਕੋਈ ਵੀ ਕੰਟੈਂਟ ਕਿੱਥੋਂ ਵੀ ਬਣਾ ਕੇ ਪਾ ਸਕਦਾ। ਔਰ ਜਿਹੜਾ ਬੱਚਿਆਂ ਦਾ ਜਿਹੜਾ ਬ੍ਰੇਨ ਆ, ਇੰਨਾ ਉਹ ਸੂਖਸ਼ਮ ਹੁੰਦਾ ਵੀ ਉਹਨਾਂ ਨੂੰ ਕਲੈਰਿਟੀ ਨਹੀਂ ਹੁੰਦੀ ਵੀ ਇਹ ਸਹੀ ਹੈ, ਗਲਤ ਹੈ। ਉਹ ਲਾਈ ਲੱਗ ਹੁੰਦੇ, ਕਈ ਚੀਜ਼ਾਂ ਉਹ ਅਡਾਪਟ ਕਰ ਲੈਂਦੇ ਵੀ ਨਹੀਂ, ਇਹੀ ਹੋਣੀਆਂ ਚਾਹੀਦੀਆਂ। ਹੁਣ ਮੈਂ ਤੁਹਾਨੂੰ ਕੈਨੇਡੀਅਨ ਰਿਸਰਚ ਦੱਸਦਾ, ਟੋਰਾਂਟੋ 'ਚ ਹੋਇਆ, ਚਾਰ ਹਜ਼ਾਰ ਟੀਨੇਜਰਸ ਆ, ਉਹਨਾਂ ਨੇ ਉਹਨਾਂ ਦੇ ਪੂਰੇ ਇਤਿਹਾਸ ਪਹਿਲੋਂ ਫਰੋਲਿਆ। ਉਹਦੇ 'ਚ ਉਹਨਾਂ ਨੇ ਇਮਾਨਦਾਰੀ ਨਾਲ ਕਿਹਾ ਵੀ ਅਸੀਂ ਅੱਠ ਤੋਂ ਨੌ ਘੰਟੇ ਅਸੀਂ ਸੋਸ਼ਲ ਮੀਡੀਆ ਤੇ ਆ ਚੌਵੀ ਘੰਟੇ ਦੇ ਵਿੱਚ।
ਹੂੰ
ਦੇਖੋ, ਅਸੀਂ ਕਹਿੰਦੇ ਅੱਠ ਨੌ ਘੰਟੇ ਸੌਣਾ ਚਾਹੀਦਾ, ਉਹ ਅੱਠ ਨੌ ਘੰਟੇ ਸੋਸ਼ਲ ਮੀਡੀਆ ਤੇ ਆ।
ਵਾਹ,
ਮੈਂ ਕੱਲ੍ਹ ਇੱਕ ਬੱਚਾ ਦੇਖਿਆ ਜਿਹੜਾ ਹੁਣ ਸਕੂਲ ਨੇ ਕੱਢਣਾ ਚਾਹੁੰਦੇ ਉਹਨੂੰ, ਕਿਉਂਕਿ ਉਹ ਸਕੂਲ ਘਰ ਵਾਲੇ ਛੱਡ ਦਿੰਦੇ ਆ, ਉਹ ਸਕੂਲੋਂ ਫਿਰ ਜਾ ਕੇ ਉਹ ਸੋਸ਼ਲ ਮੀਡੀਆ ਦੇ ਵਿੱਚ ਬਾਹਰ ਬਹਿ ਕੇ ਪਲੇਗਰਾਊਂਡ ਦੇ ਵਿੱਚ ਯੂਜ਼ ਕਰ ਰਿਹਾ। ਫਿਰ ਉਹਨਾਂ ਨੇ ਸਖਤੀ ਸੁਖਤੀ ਕੀਤੀ, ਉਹਦਾ ਹੁਣ ਨੀਂਦ ਇੰਪਰੂਵ ਹੋ ਰਹੀ ਹੈ, ਫੋਕਸ ਇੰਪਰੂਵ ਹੋ ਰਿਹਾ, ਬਿਹੇਵੀਅਰ ਇੰਪਰੂਵ ਹੋ ਰਿਹਾ। ਜਦੋਂ ਅਸੀਂ ਪੈਦਾ ਹੁੰਦੇ ਆ, ਸਾਡੇ ਨਾ ਬ੍ਰੇਨ ਦੇ ਵਿੱਚ ਨਿਊਰੋਨਸ ਹੈਗੇ ਆ ਜਿਹੜੇ ਸਾਡੇ ਕੰਟਰੋਲਰ ਆ, ਲੇਕਿਨ ਉਹਨਾਂ ਨੇ ਜਦੋਂ ਸਿਗਨਲ ਦੇਣਾ, ਉਹ ਵਾਇਰਿੰਗ ਹੈ, ਉਹਨੂੰ ਕਹਿੰਦੇ ਵਾਈਟ ਮੈਟਰ। ਤੇ ਜਿਹੜੇ ਨਿਊਰੋਨਸ ਦੇ ਔਰ ਜਿਹੜੇ ਦੂਜੇ ਨਿਊਰੋਨਸ ਦੇ ਜਿਹੜੇ ਵਾਈਟ ਮੈਟਰ ਸਿਗਨਲਿੰਗ ਦਿੰਦੇ ਆ, ਉਹ ਈਵਨ ਟੀਨੇਜਰਸ ਦੇ ਵਿੱਚ ਉਹਨਾਂ ਨੇ ਦੇਖਿਆ ਐਮ ਆਰ ਆਈ ਕਰਕੇ ਵੀ ਪ੍ਰੋਪਰ ਨਹੀਂ ਹੁੰਦੇ ਅਗਰ ਸੋਸ਼ਲ ਮੀਡੀਆ ਇੱਕ ਘੰਟੇ ਤੋਂ ਉੱਤੇ ਹੋਵੇ। ਅਸੀਂ ਸੋਚ ਰਹੇ ਸੀ ਵੀ ਚਲੋ ਬ੍ਰੇਨ ਵਿਕਸਿਤ ਹੋ ਗਿਆ ਦੋ ਚਾਰ ਪੰਜ ਸਾਲ ਤੱਕ, ਲੇਕਿਨ ਇਹ ਤਾਂ ਸਟੱਡੀ ਸਾਡੀ ਟੋਰਾਂਟੋ ਦੀ ਸ਼ੋਅ ਕਰ ਰਹੀ ਆ ਵੀ ਜਿਹੜੇ ਵਾਈਟ ਮੈਟਰ ਔਰ ਜਿਹੜੇ ਪਾਥਵੇਸ ਆ, ਉਹਨਾਂ ਦੇ ਵਿੱਚ ਵਿਘਨ ਪੈ ਰਿਹਾ।
ਅੱਛਾ ਜੀ।
ਉਸ ਉਸ ਵਿਘਨ ਦੇ ਨਾਲ ਤੁਹਾਡਾ ਜਿਹੜਾ ਸਕੂਲੇ ਪਰਫਾਰਮੈਂਸ ਹੈਗਾ, ਤੁਹਾਡਾ ਕੰਡਕਟ ਜਿਹੜਾ ਹੈਗਾ, ਉਹ ਰੁੱਖਾ ਹੋ ਗਿਆ। ਕੰਡਕਟ ਡਿਸਆਰਡਰ ਦਾ ਮਤਲਬ ਇਹ ਹੁੰਦਾ, ਜਦੋਂ ਆਪਾਂ ਜਦੋਂ ਜਾਂਦੇ ਸੀ, ਅਸੀਂ ਟੀਚਰ ਤੋਂ ਬਹੁਤ ਡਰਦੇ ਸੀ, ਹੱਥ ਜੋੜਦੇ ਸੀ, ਹਨਾ, ਵੀ ਸਾਡੇ ਮਾਂ-ਬਾਪ ਤੋਂ ਵੀ ਉੱਤੇ ਰਿਸਪੈਕਟ ਸੀ। ਕੋਈ ਰਿਸਪੈਕਟ ਨਹੀਂ ਟੀਚਰ ਦੀ, ਮੈਂ ਅਥਾਰਟੀ ਹਾਂ, ਤੂੰ ਅਥਾਰਟੀ ਨਹੀਂ ਹੈਗਾ। ਉਹ ਮਤਲਬ ਵੀ ਡਿਫਾਈਂਟ ਹੋ ਜਾਂਦਾ ਬੱਚਾ, ਉਹ ਮਨ ਦੇ ਵਿੱਚੋਂ ਡਰ ਨਿਕਲ ਜਾਂਦਾ। ਪਤਾ ਨਹੀਂ ਉਹ ਸੋਚਦਾ ਵੀ ਮੇਰੇ ਹੱਥ 'ਚ ਸੋਸ਼ਲ ਮੀਡੀਆ ਹੈਗਾ, ਮੈਂ ਤਾਂ ਪੂਰੇ ਵਰਲਡ ਨੂੰ ਹੁਣ ਜਿੱਤ ਲਿਆ, ਇਹਨਾਂ ਨੂੰ ਕੁਛ ਨਹੀਂ ਪਤਾ। ਦੂਜਾ, ਉਹਦੀ ਨੀਂਦ ਜਿਹੜੀ ਹੈਗੀ ਉਹਦੀ ਖਿੰਝ ਗਈ ਤੇ ਸਵੇਰੇ ਫੋਕਸ ਨਹੀਂ ਹੈਗਾ, ਟੀਚਰ ਪੜ੍ਹਾ ਰਹੀ, ਉਹਨੂੰ ਝੋਂਕੇ ਪੈ ਰਹੇ, ਨੀਂਦ ਨਹੀਂ ਆ ਰਹੀ। ਉਹਦਾ ਫਿਰ ਡਾਇਗਨੋਸਿਸ A D H D ਵੱਲ ਤੁਰਿਆ ਫਿਰਦਾ, ਅਟੈਂਸ਼ਨ ਡੈਫਿਸਿਟ ਹਾਈਪਰ ਐਕਟੀਵਿਟੀ। ਫਿਰ ਉਹਦਾ ਨਾ ਫਰੈਂਡਸ਼ਿਪ ਜਿਹੜੀ ਹੈਗੀ ਆ, ਉਹ ਫਾਰਮੇਸ਼ਨ 'ਚ ਪ੍ਰੋਬਲਮ ਆ, ਕਿਉਂਕਿ ਫਰੈਂਡਸ਼ਿਪ ਤਾਂ ਤਾਂ ਹੀ ਬਣੂਗੀ ਜਦੋਂ ਹਿਊਮਨ ਟੂ ਹਿਊਮਨ ਇੰਟਰੈਕਸ਼ਨ ਹੋਊਗਾ। ਹਿਊਮਨ ਟੂ ਹਿਊਮਨ ਇੰਟਰੈਕਸ਼ਨ ਤੇ ਉਹਦਾ ਬਹੁਤ ਘੱਟ ਹੋ ਰਿਹਾ, ਲਿਮਿਟਿਡ ਹੋ ਰਿਹਾ।
ਲਰਨਿੰਗ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਲਰਨਿੰਗ ਡਿਸੇਬਿਲਿਟੀ। ਸੋ ਇਹਦੇ ਵਿੱਚ ਫਾਇਦਾ ਕੋਈ ਨਹੀਂ। ਜੋ ਸਟੱਡੀ ਦੇ ਵਿੱਚ ਇਹ ਸ਼ੋਅ ਕੀਤਾ ਸੀ, ਪਹਿਲੋਂ ਆਸਟ੍ਰੇਲੀਆ ਨੇ ਕੀਤੀ, ਫਿਰ ਕੈਨੇਡਾ ਨੇ ਕੀਤੀ, ਅਮਰੀਕਾ ਨੇ ਵੀ ਕੀਤੀ ਹੈ ਸਟੱਡੀਆਂ, ਲੇਕਿਨ ਆਸਟ੍ਰੇਲੀਆ ਨੇ ਬੈਨ ਜਿਹੜਾ ਇਸ ਲਈ ਕੀਤਾ, ਔਰ ਇੱਥੇ ਵੀ ਸਾਡੇ ਇੱਥੇ ਹੋਇਆ ਵੀ ਸੋਸ਼ਲ ਮੀਡੀਆ 'ਚ ਨਾ ਕਈ ਵਾਰ ਜਿਹੜੇ ਬੱਚੇ ਨਿਆਣੇ ਆ ਨਾ, ਬਾਰਾਂ ਤੇਰਾਂ ਚੌਦਾਂ ਸਾਲ ਵਾਲੇ, ਉਹਨਾਂ ਦਾ ਬ੍ਰੇਨ ਇੰਨਾ ਮੈਚੁਰ ਨਹੀਂ ਹੈਗਾ। ਸੋ ਕਈ ਵਾਰ ਅਗਲਾ ਜਿਹੜਾ ਹੈਗਾ ਤੁਹਾਡੇ ਨਾਲ ਫਰੈਂਡਸ਼ਿਪ ਕਰ ਲੈਂਦਾ, ਤੁਸੀਂ ਸੋਚਦੇ ਵੀ ਤੁਹਾਡਾ ਬਿਲਕੁਲ ਮਤਲਬ ਬॉयਫ੍ਰੈਂਡ ਜਾਂ ਗਰਲਫ੍ਰੈਂਡ ਹੈਗੀ। ਪਿਕਚਰਾਂ ਦੇ ਲਈ ਕਹਿੰਦੇ ਆ, ਤੁਸੀਂ ਕੁਛ ਇਹੋ ਜਿਹੀ ਪਿਕਚਰਾਂ ਦੇ ਦਿੰਦੇ ਆ, ਉਹ ਫਿਰ ਅਬਿਊਜ਼ ਕਰਦਾ ਪਿਕਚਰਾਂ ਨੂੰ। ਤੁਹਾਨੂੰ ਪਤਾ ਇੱਥੇ ਕੋਕਿਟਲਮ 'ਚ ਇੱਕ ਟੀਨੇਜਰ ਕੁੜੀ ਦੀ ਮੌਤ ਹੋਈ, ਆਸਟ੍ਰੇਲੀਆ 'ਚ ਵੀ ਦੋ ਚਾਰ ਮੌਤਾਂ ਹੋਈਆਂ ਜਦੋਂ ਤੇ ਇਹ ਮੁਹਿੰਮ ਸ਼ੁਰੂ ਹੋਈ, ਪੈਰੈਂਟ ਗਰੁੱਪ ਸ਼ੁਰੂ ਹੋਏ।
ਜੀ ਜੀ
ਇਹ ਗੱਲਾਂ ਸੋਸ਼ਲ ਮੀਡੀਆ ਤੋਂ ਪਹਿਲਾਂ ਨਹੀਂ ਹੁੰਦੀਆਂ ਸੀ। ਸੋ ਇਹ ਸੋਸ਼ਲ ਮੀਡੀਆ ਦੀ ਕ੍ਰੀਏਸ਼ਨ ਦੇ ਨਾਲ ਇਹ ਸਾਰੀਆਂ ਗੱਲਾਂ ਵਧੀਆਂ। ਹੁਣ ਪੰਗਾ ਇਹ ਹੈਗਾ, ਜਿਹੜੀ ਮੈਟਾ ਕੰਟਰੋਲ ਕਰਦੀ ਫੇਸਬੁੱਕ ਨੂੰ ਤੇ ਇੰਸਟਾਗ੍ਰਾਮ ਨੂੰ, ਉਹ ਇੱਕ ਸੌ ਪਚਾਸੀ ਬਿਲੀਅਨ ਡਾਲਰ ਕਮਾਉਂਦੀ ਸਾਡੇ ਬੱਚਿਆਂ ਤੋਂ, ਸਾਡੇ ਤੋਂ ਹਰ ਸਾਲ।
ਮਿਲੀਅਨ ਕੇ ਬਿਲੀਅਨ ਚ?
ਇੱਕ ਸੌ ਪਚਾਸੀ ਬਿਲੀਅਨ ਡਾਲਰ ਦਾ ਰੈਵਨਿਊ ਉਹਨਾਂ ਦਾ, ਇੱਕ ਸੌ ਪਚਾਸੀ ਬਿਲੀਅਨ। ਅੱਜ ਮੈਂ ਸਵੇਰੇ ਨਿਊਜ਼ 'ਚ ਦੇਖ ਰਿਹਾ ਸੀ।
ਵਾਹ
ਹੁਣ ਆਸਟ੍ਰੇਲੀਆ ਨੇ ਕਿਹਾ ਵੀ ਅਗਲੇ ਨਵੰਬਰ ਦੋ ਹਜ਼ਾਰ ਪੱਚੀ ਤੱਕ ਇਹ ਤੁਹਾਡੀ ਜ਼ਿੰਮੇਵਾਰੀ ਹੈ ਸੋਸ਼ਲ ਮੀਡੀਆ ਦੀ ਵੀ ਸੋਲਾਂ ਸਾਲ ਤੋਂ ਥੱਲੇ ਕੋਈ ਬੱਚਾ ਨਹੀਂ ਹੋਊਗਾ, ਤੁਸੀਂ ਗਾਈਡਲਾਈਨਸ ਲੈ ਕੇ ਆਉਣੀ ਆ, ਵੀ ਅਸੀਂ ਨਹੀਂ ਤੁਹਾਨੂੰ ਦੱਸਣਾ। ਹੁਣ ਉਹ ਭਸੂੜੀ ਪਈ ਆ ਵੀ ਕਿੱਦਾਂ ਹੁਣ ਉਹ ਸਕਰੀਨਿੰਗ ਕਰਨਗੇ, ਹਨਾ? ਕਿਉਂਕਿ ਅਗਰ ਉਹਨਾਂ ਦੇ ਬਰਥ ਸਰਟੀਫਿਕੇਟ ਹੈਗੇ, ਪਾਸਪੋਰਟ ਹੈਗੇ, ਫਿਰ ਉਹ ਪਬਲਿਕ ਜਨਤਕ ਹੋ ਜਾਏਗੀ, ਉਹ ਪ੍ਰਾਈਵੇਟ ਜਿਹੜੀ ਇਨਫੋਰਮੇਸ਼ਨ ਹੈਗੀ ਆ। ਸੋ ਇਹ ਸੋਸ਼ਲ ਮੀਡੀਆ ਦੀ ਰਿਸਪੌਂਸਿਬਿਲਿਟੀ ਹੋਏਗੀ। ਲੇਕਿਨ ਦੂਜੇ ਪਾਸੋਂ ਇਹ ਪੰਗਾ ਪੈ ਗਿਆ ਜਸਕਰਨ ਜੀ ਵੀ ਇੱਕ ਸੌ ਪਚਾਸੀ ਬਿਲੀਅਨ ਡਾਲਰ ਕਮਾਉਣ ਵਾਲਾ ਜਿਹੜਾ ਕਾਰਪੋਰੇਸ਼ਨ ਹੈਗਾ, ਉਹ ਕਹੇਗਾ ਪੰਜਾਹ ਮਿਲੀਅਨ ਆਸਟ੍ਰੇਲੀਅਨ ਫਾਈਨ ਲੱਗਾ ਲੱਗਣ ਦਿਓ, ਦੂਜੇ ਪਾਸੇ ਤੋਂ ਪੈਸੇ ਆ ਰਹੇ।
ਜੀ, ਹੂੰ
ਸੋ ਇਹਦੇ ਵਿੱਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਫਾਈਨ ਦਾ ਅਮਾਉਂਟ ਵਧਾਉਣਾ ਚਾਹੀਦਾ, ਕਿਉਂਕਿ ਯੂਰਪ 'ਚ ਸਵੀਡਨ ਜਿਹੜਾ ਹੈਗਾ ਲੀਡ ਕਰ ਰਿਹਾ ਹੁਣ। ਸਵੀਡਨ ਕਹਿੰਦਾ ਵੀ ਸਾਡੀ ਕੰਟਰੀ 'ਚ ਸੋਸ਼ਲ ਮੀਡੀਆ ਘੱਟ ਕਰੋ। ਉਹ ਕਹਿੰਦਾ ਵੀ ਛੇ ਪਰਸੈਂਟ ਫਾਈਨ ਲਾਵਾਂਗੇ ਅਗਰ ਸਾਡੇ ਕੰਟਰੀਜ਼ ਦੇ ਵਿੱਚ ਸੋਸ਼ਲ ਮੀਡੀਆ ਜ਼ਿਆਦਾ ਯੂਜ਼ ਹੋ ਰਿਹਾ। ਤੇ ਇੱਕ ਸੌ ਪਚਾਸੀ ਦਾ ਛੇ ਪਰਸੈਂਟ ਤੁਸੀਂ ਦੇਖ ਲਓ ਕਿੰਨਾ ਬਣਦਾ, ਲਗਭਗ ਦਸ ਬਿਲੀਅਨ ਡਾਲਰ ਬਣਦਾ। ਸੋ ਚਾਈਨਾ ਨੇ ਚੌਦਾਂ ਸਾਲ ਤੋਂ ਥੱਲੇ ਬੱਚਿਆਂ ਦਾ ਚਾਲੀ ਮਿੰਟ ਰਿਸਟ੍ਰਿਕਸ਼ਨ ਕੀਤਾ। ਹਰ ਕੰਟਰੀ ਜਿਹੜੀ ਹੈਗੀ ਹੈ ਉੱਤੇ ਕਰ ਰਹੀ ਹੈ, ਕੈਨੇਡਾ ਨੂੰ ਵੀ ਕਰਨਾ ਚਾਹੀਦਾ। ਸਾਡੇ ਜਿਹੜੇ ਚਾਈਲਡ ਐਂਡ ਵੈਲਫੇਅਰ ਦੇ ਮਿਨਿਸਟਰੀ ਹੈਗੀ ਆ, ਹੋਮ ਮਿਨਿਸਟਰੀ, ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਆ ਜਿਹੜਾ ਸਾਡਾ ਮਸਤਿਸ਼ਕ ਹੈਗਾ ਨਾ, ਇਹ ਹੈਗਾ ਪ੍ਰੀ ਫਰੰਟਲ ਕਾਰਟੈਕਸ, ਸਾਰੀ ਐਗਜ਼ੀਕਿਊਟਿਵ ਫੰਕਸ਼ਨਿੰਗ ਇੱਥੋਂ ਹੋਣੀ ਆ। ਤੇ ਜਿਹੜੇ ਮੈਂ ਦੱਸਿਆ ਸੀ ਪਾਥਵੇਜ਼, ਉਹ ਠੀਕ ਨਹੀਂ ਬਣ ਰਹੇ ਈਵਨ ਐਟ ਏਜ ਸੋਲਾਂ। ਜਦੋਂ ਐਮ ਆਰ ਆਈ ਕਰਕੇ ਦੇਖੇ ਅਸੀਂ, ਪਹਿਲਾਂ ਤੁਹਾਡੇ ਨਾਲ ਇੱਕ ਵਾਰੀ ਗੱਲ ਕੀਤੀ ਸੀ ਪਿਛਲੇ ਸਾਲ ਵੀ ਨਿੱਕੇ ਬੱਚਿਆਂ ਦੇ ਜਦੋਂ ਅੱਖ ਦੇ ਵਿੱਚੋਂ ਦੀ ਜਾ ਰਹੀ ਹੈ ਲਾਈਟ, ਬਲੂ ਲਾਈਟ, ਤੇ ਉਹ ਨਿਊਰੋਨਲ ਪਾਥਵੇ ਸਤਾਰਾਂ ਤੋਂ ਸਤਾਸੀ ਪਰਸੈਂਟ ਠੀਕ ਨਹੀਂ ਬਣ ਰਹੇ, ਆਸਟ੍ਰੇਲੀਆ ਸਟੱਡੀਜ਼ 'ਚ ਆਇਆ ਸੀ।
ਹਾਂਜੀ ਹਾਂਜੀ ਜੀ, ਹੂੰ ਹੂੰ ਹੂੰ
ਬਟ ਇਹ ਤਾਂ ਸਾਡੀ ਹੋਮ ਗਰੋਨ ਸਟੱਡੀ ਸ਼ੋਅ ਕਰ ਰਹੀ ਹੈ। ਸੋ ਇਸ ਲਈ ਬੈਨ ਤਾਂ ਵਾਜਿਬ ਹੈਗਾ। ਦੇਖੋ, ਆਲੋਚਨਾ ਕਰਨ ਵਾਲੇ ਆਲੋਚਨਾ ਕਰਨੀ ਆ ਵੀ ਨਹੀਂ ਜੀ ਉਹਨਾਂ ਦੇ ਹੱਕ ਮਾਰੇ ਗਏ, ਜਿਹੜੇ ਮਾਈਨੋਰਿਟੀ ਗਰੁੱਪਸ ਹੈਗੇ ਆ ਜਾਂ L B Q T group ਹੈਗੇ ਆ, ਉਹਨਾਂ ਦੀ ਵੋਇਸਿੰਗ ਚਲੀ ਗਈ। ਲੇਕਿਨ ਸਾਨੂੰ ਆਵਾਮ ਦੀ ਗੱਲ ਸੁਣਨੀ ਚਾਹੀਦੀ ਹੈ। ਆਵਾਮ ਤਾਂ ਇਹੀ ਚਾਹੁੰਦਾ, ਔਰ ਪੈਰੈਂਟਸ ਮੇਰੇ ਖਿਆਲ ਨਾਲ ਬਹੁਤ ਹੈਪੀ ਹੋਣਗੇ। ਮੈਨੂੰ ਚੇਤਾ, ਮੇਰੀ ਵੱਡੀ ਗੁੱਡੀ ਹੁਣ ਹਾਰਟ ਸਪੈਸ਼ਲਿਸਟ ਹੈਗੀ, ਸੋਲਾਂ ਸਾਲ ਤੱਕ ਉਹਨੂੰ ਸੈੱਲਫੋਨ ਨਹੀਂ ਲੈ ਕੇ ਦਿੱਤਾ।
ਜੀ
ਉਹ ਇਕੱਲੀ ਕੁੜੀ ਸੀ ਜਿਹਦੇ ਕੋਲ ਸੈੱਲਫੋਨ ਨਹੀਂ ਸੀ ਤੇ ਘਰ ਆ ਕੇ ਰੋਂਦੀ ਹੁੰਦੀ ਸੀ।
ਅਸੀਂ ਕਹਿਣਾ ਵੀ ਨਹੀਂ ਪੁੱਤ, ਤੂੰ ਅਜੇ ਵੇਟ ਕਰ, ਵੇਟ ਕਰ। ਹੁਣ ਅੱਜ ਉਹ ਹੱਸਦੀ ਆ, ਕਿਉਂਕਿ ਉਹ ਅਵਲ ਦਰਜੇ 'ਚ ਸਾਰੇ ਪਾਸੇ, ਕਿਉਂਕਿ ਉਹਦਾ ਧਿਆਨ ਨਹੀਂ ਖਿੰਡਿਆ, ਫੋਕਸ ਰਿਹਾ, ਪੜ੍ਹ ਗਈ, ਮੈਡੀਕਲ ਸਕੂਲ ਕਰਕੇ ਹਾਰਟ ਸਪੈਸ਼ਲਿਸਟ ਬਣ ਗਈ।
ਹੂੰ
ਮੈਂ ਪੰਜ ਸਾਲ ਦੇ ਬੱਚੇ ਦੇਖਦਾ ਜਸਕਰਨ ਜੀ, ਉਹ ਲਈ ਫਿਰਦੇ ਜੋ ਸਮਾਰਟਫੋਨ ਆਪਣੇ ਜੇਬਾਂ 'ਚ, ਕਿਉਂਕਿ ਸਸਤਾ ਬਹੁਤ ਹੋ ਗਿਆ। ਹੁਣ ਪਲਾਨ ਜਦੋਂ ਆਉਂਦਾ, ਜਿਹੜਾ ਪੁਰਾਣਾ ਫੋਨ ਹੈਗਾ ਉਹ ਤਾਂ ਫਿਰ ਵੀ ਕੰਮ ਕਰਦਾ, ਤੁਸੀਂ ਮਤਲਬ ਆਪਣਾ ਵਾਈਫਾਈ ਦੇ ਨਾਲ ਫਿਰ ਵੀ ਕੰਮ ਕਰ ਸਕਦੇ।
ਜੀ ਜੀ ਜੀ
ਸੋ ਇਹ ਇਹ ਜਿਹੜਾ ਹੈਗਾ ਨਾ, ਆਪਾਂ ਬੱਚਿਆਂ ਦੇ ਨਾਲ ਹਿਊਮਨ ਟੂ ਹਿਊਮਨ ਇੰਟਰੈਕਸ਼ਨ ਕਰੀਏ। It takes a whole village to raise a child. ਇੱਕ ਬੱਚੇ ਦੀ ਸਮੁੱਚੀ ਜ਼ਿੰਦਗੀ ਨੂੰ ਮੁਕੰਮਲ ਕਰਨ ਵਾਸਤੇ ਪੂਰੇ ਪਿੰਡ ਦੀ ਲੋੜ ਪੈਂਦੀ ਆ। ਹੁਣ ਹਿਊਮਨ ਟੂ ਹਿਊਮਨ ਇੰਟਰੈਕਸ਼ਨ ਹੈ ਨਾ, ਉਹ ਮਸ਼ੀਨ ਜਾਂ ਟੈਕਨੋਲੋਜੀ ਨਹੀਂ ਰਿਪਲੇਸ ਕਰ ਸਕਦੀ, ਭਾਵੇਂ ਜਿਹੜਾ ਮਰਜ਼ੀ ਉਹਦੇ ਵਿੱਚ ਗੱਲ ਚੱਲ ਰਹੀ ਹੈ, ਭਾਵੇਂ ਐਜੂਕੇਸ਼ਨਲ ਚੱਲ ਰਹੀ ਹੈ, ਦੂਜੀ ਚੱਲ ਰਹੀ ਹੈ, ਹਾਸੋ ਖੇੜੇ ਵਾਲੀ ਗੱਲ ਚੱਲ ਰਹੀ ਹੈ, ਉਹ ਨਹੀਂ ਰਿਪਲੇਸ ਕਰ ਸਕਦੀ।
ਡਾਕਟਰ ਸਾਹਿਬ, ਨਿਆਣੇ ਨੂੰ ਰੋਟੀ ਖਿਲਾਉਣੀ ਜਾਂ ਕੁਛ ਵੀ ਖਿਲਾਉਣਾ ਬੜਾ ਸੌਖਾ ਫੋਨ ਦੇ ਕੇ। ਹੁਣ ਉਹ ਫੋਨ ਤੋਂ ਬਿਨਾਂ ਉਹ ਕਹਿੰਦਾ ਮੈਂ ਨਹੀਂ ਖਾਂਦਾ, ਕੀ ਕਰੋ, ਉਹਨੂੰ ਰੋਟੀ ਨਾ ਖਿਲਾਈਏ?
ਦੇਖੋ, ਪ੍ਰੋਬਲਮ ਇਹ ਹੈਗੀ ਹੈ ਨਾ, ਉਹ ਕੰਡੀਸ਼ਨਿੰਗ ਹੋ ਗਈ। ਕੰਡੀਸ਼ਨਿੰਗ ਇਹ ਹੋ ਗਈ ਵੀ ਮੈਂ ਮੂੰਹ 'ਚ ਰੋਟੀ ਉਦੋਂ ਪਾਉਣੀ ਆ ਜਦੋਂ ਮੈਨੂੰ ਸਕਰੀਨ ਮਿਲੂਗੀ, ਮੇਰੇ ਜੋ ਪਸੰਦੀਦਾ ਪ੍ਰੋਗਰਾਮ ਆ ਉਹ ਚੱਲੂਗਾ, ਕਿ ਬ੍ਰੇਨ ਦੇ ਪਾਥਵੇਸ ਉਸ ਪਾਸੇ ਚਲੇ ਗਏ ਵੀ ਆਹ ਤੈਨੂੰ ਮਿਲੂਗਾ ਟ੍ਰਿਗਰ ਤਾਂ।
ਹੂੰ ਹੂੰ
ਹੁਣ ਇਹ ਹੈਗਾ ਡੋਪਾਮਾਈਨ ਦੇ ਉੱਤੇ। ਪਾਵਲੋਵ ਰਸ਼ੀਅਨ ਸਾਇੰਟਿਸਟ ਹੋਇਆ ਜਿਹਨੇ ਕੁੱਤਿਆਂ 'ਚ ਐਕਸਪੈਰੀਮੈਂਟ ਕੀਤਾ ਸੀ ਵੀ ਉਹਨਾਂ ਨੂੰ ਸਲਾਈਵਾ ਆਉਂਦਾ ਸੀ ਜਦੋਂ ਫੂਡ ਦੇਈਏ।
ਹੂੰ ਹੂੰ ਜੀ ਜੀ ਜੀ
ਇਹ ਕੰਡੀਸ਼ਨਿੰਗ ਹੁੰਦੀ ਹੈ। ਸੋ ਡੋਪਾਮਾਈਨ ਦੀ ਕੰਡੀਸ਼ਨਿੰਗ ਹੋਈ ਫੂਡ ਦੀ ਕਿ ਉਹਦਾ ਜਿਹੜਾ ਇੰਪੈਕਟ ਹੈ, ਤੈਨੂੰ ਸਕਰੀਨ ਟਾਈਮ ਮਿਲੂਗਾ। ਹੁਣ ਪੰਗਾ ਇਹ ਹੈਗਾ, ਭੁੱਖ ਤਾਂ ਫਿਰ ਵੀ ਲੱਗਣੀ ਹੋ, ਤੁਸੀਂ ਕੱਲ੍ਹ ਨੂੰ ਸਕਰੀਨ ਲੈ ਗਏ, ਭੁੱਖ ਤਾਂ ਲੱਗੂਗੀ, ਦੋ ਚ ਖਾਊਗਾ, ਦੋ ਚਾਰ ਦਿਨ ਜਿਹੜਾ ਹੈਗਾ ਅੜੀ ਕਰੂਗਾ ਬੱਚਾ, ਫਿਰ ਵੀ ਖਾਊਗਾ।
ਖਾ ਲੂਗਾ ਫਿਰ ਵੀ?
ਹੁਣ ਦੇਖੋ ਜਸਕਰਨ ਜੀ, ਤੁਸੀਂ ਰੋਟੀ ਖਾਂਦੇ ਜਦੋਂ ਤੁਹਾਨੂੰ ਭੁੱਖ ਲੱਗਦੀ, ਮੈਂ ਵੀ ਕਈ ਵਾਰ ਇੱਕ ਖਾ ਲੈਂਦਾ, ਕਈ ਵਾਰ ਦੋ ਖਾ ਲੈਂਦਾ, ਹਨਾ।
ਜੀ ਜੀ
ਬੱਚੇ ਨੂੰ ਵੀ ਭੁੱਖ ਲੱਗੇ ਜੇ ਉਹਨੇ ਰੋਟੀ ਖਾਣੀ ਹੈ। ਅਗਰ ਆਪਾਂ ਆਖੀਏ ਨਾ ਵੀ ਬੱਚੇ ਨੂੰ ਪਹਿਲਾਂ ਆਪਾਂ ਦੁੱਧ ਦੀ ਬੋਤਲ ਇੱਕ ਪੂਰੀ ਦੇ ਦਿੱਤੀ, ਉਹਦੇ ਬਾਅਦ ਰੋਟੀ, ਫਿਰ ਨਹੀਂ ਬੱਚੇ ਨੇ ਖਾਣੀ।
ਜੀ ਜੀ ਜੀ
ਬੱਚੇ ਦਾ ਮਿਹਦਾ ਐਮਟੀ ਹੋਣਾ ਚਾਹੀਦਾ। ਦੋ ਸਾਲ ਤੋਂ ਉੱਤੇ ਬੱਚੇ ਨੂੰ ਅਹਿਸਾਸ ਹੋ ਜਾਂਦਾ ਭੁੱਖ ਦਾ, ਉਸ ਤੋਂ ਥੱਲੇ ਤੁਹਾਨੂੰ ਥੋੜ੍ਹੀ ਕੇਅਰ ਕਰਨੀ ਚਾਹੀਦੀ ਹੈ।
ਹੂੰ
ਜਦੋਂ ਆਪਾਂ ਰੋਟੀ ਦੀ ਗੱਲ ਕਰਦੇ ਹਾਂ, ਸਾਰੇ ਬਹਿ ਕੇ ਖਾਈਏ, ਕਿਉਂਕਿ ਬੱਚਾ ਦੇਖਦਾ ਵੀ ਸਾਰੇ ਖਾ ਰਹੇ, ਮੈਂ ਵੀ ਖਾਣਾ। ਤੁਸੀਂ ਦੇਖੋ, ਮੇਰੇ ਕੋਲ ਨਾ ਮਾਂ ਬਾਪ ਆਉਂਦੇ ਈਵਨ ਅੱਠ ਦਸ ਸਾਲ ਦੇ, ਬੱਚਾ ਖਾਂਦਾ ਨਹੀਂ, ਖਾਂਦਾ ਨਹੀਂ, ਖਾਂਦਾ ਨਹੀਂ।
ਹੂੰ ਹੂੰ ਜੀ
ਮੈਂ ਕਿਹਾ ਗੁਰਦੁਆਰੇ ਗਏ ਕਦੀ? ਹਾਂਜੀ, ਲੰਗਰ ਚੁੱਪ ਖਾ ਚੁੱਪ ਚਾਪ ਕਰਕੇ ਖਾ ਲਓ, ਕਿਉਂਕਿ ਮਤਲਬ ਉਹ ਸਾਰੇ ਬਹਿ ਕੇ ਉਹੀ ਕੰਮ ਕਰ ਰਹੇ ਆ।
ਉੱਥੇ।
So monkey see monkey do, ਜਾਂ ਖਰਬੂਜਾ ਖਰਬੂਜੇ ਨੂੰ ਰੰਗ ਦੇਖ ਕੇ ਬਦਲਦਾ।
ਜੀ ਜੀ ਜੀ
ਦੇਖੋ, ਪੈਰੈਂਟਸ ਨੂੰ ਵੀ ਘੱਟ ਸੋਸ਼ਲ ਮੀਡੀਆ ਯੂਜ਼ ਕਰਨਾ ਚਾਹੀਦਾ, ਕਿਉਂਕਿ ਅਗਰ ਤੁਸੀਂ ਲੱਗੇ ਹੋਏ ਹੋ ਤੇ ਬੱਚੇ ਨੇ ਤੁਹਾਡੇ ਤੋਂ ਸਿੱਖਣਾ। ਅਗਰ ਤੁਸੀਂ ਆਪ ਟੀਵੀ ਲਾ ਕੇ ਖਾਣਾ ਖਾ ਰਹੇ ਹੋ ਤੇ ਬੱਚੇ ਨੂੰ ਵੀ ਆਦਤ ਪੈ ਜਾਣੀ ਵੀ ਇਹ ਤਾਂ ਮਤਲਬ ਮਾਂ-ਬਾਪ ਕਰ ਰਹੇ ਤੇ ਵਧੀਆ ਚੀਜ਼ ਹੈ, ਮੈਂ ਵੀ ਕਰਨੀ। ਖਾਣਾ ਜਿਹੜਾ ਹੈਗਾ ਉਹ ਗੱਲਾਂ ਬਾਤਾਂ ਦੇ ਨਾਲ ਹੋਣਾ ਚਾਹੀਦਾ, ਭਾਵੇਂ ਭੁੰਜੇ ਬਹਿ ਕੇ ਖਾ ਲਓ, ਟੇਬਲ ਦੇ ਉੱਤੇ ਖਾ ਲਓ, ਤੁਹਾਡੀ ਮਰਜ਼ੀ ਹੈ, ਲੇਕਿਨ ਦੂਜੇ ਦੇ ਨਾਲ ਇੰਟਰੈਕਸ਼ਨ ਹੋਣਾ ਚਾਹੀਦਾ।
ਜੀ ਡਾਕਟਰ ਸਾਹਿਬ, ਮੈਂ ਦੁਬਾਰਾ ਫਿਰ ਉਸੇ ਗੱਲ ਦੇ ਉੱਤੇ ਆਉਣਾ।
ਤੁਸੀਂ ਦੱਸਿਆ ਕਿ ਐਮ ਆਰ ਆਈ ਤੁਹਾਨੂੰ ਦੱਸਦੀ ਆ ਕਿ ਤੁਹਾਡੇ ਦਿਮਾਗ ਦੇ ਵਿੱਚ, ਮਤਲਬ ਜੇ ਦੂਜੇ ਦੂਜੇ ਸ਼ਬਦਾਂ 'ਚ ਕਹਿਣਾ ਕਿ ਤੁਹਾਡੇ ਹਾਰਡਵੇਅਰ ਦੇ ਵਿੱਚ ਪ੍ਰੋਬਲਮ ਆ ਚੁੱਕੀ ਹੈ।
ਵਾਇਰਿੰਗ ਜਿਹੜੀ ਠੀਕ ਨਹੀਂ ਹੈ। ਬਿਲਕੁਲ।
ਇਹ ਕੀ ਇੰਨਾ ਜ਼ਿਆਦਾ ਇਫੈਕਟ ਕਰਦੀ ਹੈ ਕਿ ਇਹ ਸਧਾਰਨ? ਹੁਣ ਇਹਦਾ ਸਭ ਤੋਂ ਵੱਡਾ ਨੁਕਸਾਨ ਸਿਹਤ ਦੇ ਹੁੰਦਾ ਕਿ ਉਹਦੀਆਂ ਐਕਟੀਵਿਟੀਜ਼ ਚਲੇ ਜਾਂਦੀਆਂ ਜਾਂ ਉਹਦਾ ਹਿਊਮਨ ਟੂ ਹਿਊਮਨ ਰਿਲੇਸ਼ਨ ਰਹਿੰਦਾ, ਜਾਂ ਉਹਦੇ ਸੋਚਣ ਦੇ ਤਰੀਕੇ ਜਾਂ ਉਹਦੇ ਮਨ ਦੇ ਉੱਤੇ ਵੀ ਵੱਡਾ ਅਸਰ ਪੈਂਦਾ ਇਹਦੇ ਨਾਲ?
ਦੇਖੋ, ਰੱਬ ਨੇ ਸਾਨੂੰ ਸਰੀਰ ਦਿੱਤਾ ਤੇ ਪੰਜਾਹ ਟ੍ਰਿਲੀਅਨ ਸੈੱਲ ਹੈਗੇ ਆ, ਲੇਕਿਨ ਬ੍ਰੇਨ ਵੀ ਹੈਗਾ, ਮਨ ਵੀ ਹੈਗਾ, ਹਨਾ?
ਜੀ।
ਔਰ ਸਾਡੇ ਭਾਵਨਾਵਾਂ ਵੀ ਆ, ਵਿਚਾਰ ਵੀ ਆ, ਸਾਰਿਆਂ ਦੇ ਉੱਤੇ ਅਸਰ ਪੈਂਦਾ ਵਾ। ਹੁਣ ਬੱਚੇ ਜਿਹਨੇ ਨੌ ਘੰਟੇ ਬੈਠਾ ਰਿਹਾ, ਉਹ ਫਿਰ ਭਾਰਾ ਹੋਣਾ ਸ਼ੁਰੂ ਹੋ ਜਾਊਗਾ, ਕਿਉਂਕਿ ਉਹਦੀ ਫਿਜ਼ੀਕਲ ਐਕਟੀਵਿਟੀ ਘੱਟ ਗਈ, ਬਾਹਰ ਆਉਣਾ ਜਾਣਾ, ਫਿਰਾ ਤੋਰੀ ਉਹਦੀ ਘੱਟ ਗਈ, ਹੈ ਨਾ?
ਜਿਹੜਾ ਫਿਜ਼ੀਕਲੀ ਐਕਟਿਵ ਆ, ਫਿਰ ਵੀ ਚਾਰ ਪੰਜ ਘੰਟੇ ਸੋਸ਼ਲ ਮੀਡੀਆ ਦੇਖ ਲਵੇ, ਫਿਰ ਓਕੇ ਆ?
ਦੇਖੋ, ਫਿਰ ਮੇਬੀ ਉਹਦੀ ਫਿਜ਼ੀਕਲ ਸਿਹਤ ਮੇਬੀ ਥੋੜ੍ਹੀ ਠੀਕ ਰਹੂਗੀ, ਲੇਕਿਨ ਫਿਰ ਮਾਨਸਿਕਤਾ ਖਰਾਬ ਹੋਣੀ ਹੈ, ਕਿਉਂਕਿ ਮੈਂ ਦੱਸ ਰਿਹਾ ਵੀ ਇੱਕ ਨਿਊਰੋਨ ਦੂਜੇ ਨਿਊਰੋਨ ਨੂੰ ਹੰਡਰਡ ਪਰਸੈਂਟ ਮੈਸੇਜਿੰਗ ਨਹੀਂ ਦੇ ਰਿਹਾ, ਉਹ ਖਿੱਲਰ ਰਿਹਾ ਮੈਸੇਜਿੰਗ, ਔਰ ਇੱਥੇ ਤੱਕ ਹੰਡਰਡ ਪਰਸੈਂਟ ਅੱਪੜਨਾ ਚਾਹੀਦਾ, ਇੱਥੇ ਤੱਕ ਨਹੀਂ ਅੱਪੜ ਰਿਹਾ।
ਅੱਛਾ ਜੀ।
ਇਹ ਐਮ ਆਰ ਆਈ ਸ਼ੋਅ ਕਰ ਰਿਹਾ। ਸੋ ਕਿਉਂ ਫਿਰ ਆਪਾਂ ਉਹ ਪੰਗੇ 'ਚ ਪਈਏ?
ਹੂੰ
ਦੂਜਾ, ਉਹਨਾਂ ਦਾ ਸਕੂਲ ਦੇ ਵਿੱਚ ਲਰਨਿੰਗ ਦੇ ਵਿੱਚ ਬਾਧਾ ਪੈ ਰਹੀ ਹੈ, ਫੋਕਸ 'ਚ ਪ੍ਰੋਬਲਮ ਪੈ ਰਹੀ ਹੈ, ਉੱਥੇ ਨੀਂਦ ਆ ਰਹੀ ਹੈ, ਬੌਂਦਲ ਜਾ ਰਿਹਾ, ਉਹਨਾਂ ਦੇ ਫਰੈਂਡਸ ਦੇ ਨਾਲ ਟਰਬਲ ਆ ਰਹੀ, ਟੀਚਰ ਦੇ ਨਾਲ ਲੜ ਪੈ ਰਿਹਾ, ਕੰਡਕਟ ਡਿਸਆਰਡਰ ਹੋ ਰਿਹਾ। ਉਹਦੇ ਬਾਅਦ ਆਫ ਸ਼ੂਟ ਇਹ ਹੈਗਾ ਵੀ ਉਹ ਏ ਡੀ ਐਚ ਦਾ ਲੇਬਲ ਲੱਗ ਰਿਹਾ, ਉਹਦੀ ਏ ਡੀ ਐਚ ਦੀ ਦਵਾਈਆਂ ਦੇਣੀਆਂ ਪੈ ਰਹੀਆਂ। ਹੁਣ ਇਹ ਪ੍ਰੋਬਲਮ ਇਹ ਹੈਗੀ ਹੈ ਵੀ ਅਸੀਂ ਬੱਚਿਆਂ ਦੇ ਨਾਲ ਨੇਚਰ ਟਾਈਮ ਜ਼ਰੂਰ ਸਪੈਂਡ ਕਰੀਏ। ਬੀਸੀ ਦੇ ਚਾਰ ਮੌਸਮ ਹੁੰਦੇ ਆ। ਚਲੋ ਅੱਜ ਮਾੜਾ ਮਾੜਾ ਮੀਂਹ ਪੈ ਰਿਹਾ, ਲੇਕਿਨ ਕੱਲ੍ਹ ਸੂਰਜ ਹੋ ਜਾਣਾ, ਕੋਟ ਪਾ ਕੇ ਤੁਰ ਪਓ, ਹੈ ਨਾ?
ਹੂੰ ਜੀ ਜੀ
ਪੱਤਾ ਚੁੱਕਣ ਦੋ। ਜਦ ਮੇਰੇ ਬੱਚੇ ਨਿੱਕੇ ਸੀ ਨਾ, ਪਾਣੀ ਪਿਆ ਹੁੰਦਾ ਸੀ, ਉਹ 'ਚ ਜੰਪ ਕਰਦੇ ਹੁੰਦੇ ਸੀ, ਲਿਬੜੇ ਹੁੰਦੇ ਸੀ, ਉਹ ਵੀ ਠੀਕ ਆ। ਨੇਚਰ ਦੇ ਨਾਲ ਟਾਈਮ ਸਪੈਂਡ ਕਰਨਾ ਬਹੁਤ ਇੰਪੋਰਟੈਂਟ ਜੋ। ਇੱਕ ਤਾਂ ਆਪਾਂ ਸ਼ਾਵਰ ਕਰਦੇ ਨਾ, ਸਰੀਰ ਦੀ ਮਤਲਬ ਸਾਫ ਸਫਾਈ ਹੋਏ। ਹੁਣ ਨਵਾਂ ਕਨਸੈਪਟ ਹੈਗਾ ਫੋਰੈਸਟ ਬੇਦਿੰਗ, ਵੀ ਜਾ ਕੇ ਦਰਖਤਾਂ ਨੂੰ ਮਿਲੋ, ਉਹਨਾਂ ਦੇ ਨਾਲ ਸਮੈਲ ਕਰੋ, ਹਵਾ ਨੂੰ ਮਹਿਸੂਸ ਕਰੋ, ਜਿਹੜੀ ਬਨਸਪਤੀ ਉਹਦੀ ਸਮੈਲ ਦੇਖੋ, ਅਗਰ ਬਰਡਸ ਫਲਾਈ ਹੋ ਰਹੇ ਉਹ ਦੇਖੋ।
ਹੂੰ
ਇਹ ਤੁਹਾਡੀ ਮਾਈਂਡ ਨੂੰ ਹੋਰ ਇੰਪਰੂਵ ਕਰਦੇ, ਨਿਊਰੋਨਲ ਪਾਥਵੇਜ਼ ਵਧੀਆ ਬਣਾਉਂਦੇ ਆ, ਐਗਜ਼ੀਕਿਊਟਿਵ ਫੰਕਸ਼ਨਿੰਗ ਹੋਰ ਇੰਪਰੂਵ ਹੁੰਦੀ ਆ।
ਡਾਕਟਰ ਸਾਹਿਬ, ਇਹਦੇ ਨਾਲ ਇਦਾਂ ਨਹੀਂ ਲੋਕ ਜਿਹੜੇ ਮਾਂ ਪਿਓ ਆ, ਉਹਨਾਂ ਨੂੰ ਇਹ ਵੀ ਲੱਗਦਾ ਵੀ ਬੱਚਾ ਬਾਹਰ ਜਾ ਕੇ ਕਿਸੇ ਹੋਰ ਨੂੰ ਮਿਲਣ ਦੀ ਬਜਾਏ ਆਪਣੇ ਸਰਕਲ ਦੇ ਵਿੱਚ ਜਿਹੜਾ ਸਾਡੀ ਨਿਗਾਹ ਤੋਂ ਪਰੇ ਆ, ਸਾਨੂੰ ਪਤਾ ਨਹੀਂ ਵੀ ਇਹਨੇ ਉੱਥੇ ਕੀ ਕਰਨਾ ਆ। ਉਹ ਕਈ ਵਾਰੀ ਬੜੇ ਮਾਣ ਨਾਲ ਦੱਸਦੇ ਆ ਕਿ ਸਾਡਾ ਬੱਚਾ ਤਾਂ ਜੀ ਉਹਨੂੰ ਕੋਕ ਦੀ ਬੋਤਲ ਲੈ ਜਾਂਦਾ ਤੇ ਉਹ ਟੀਵੀ ਦੇ ਉਹ ਆਪਣੀਆਂ ਗੇਮਾਂ ਖੇਡਦਾ ਰਹਿੰਦਾ ਜਾਂ ਸੋਸ਼ਲ ਮੀਡੀਆ ਦੇਖਦਾ ਰਹਿੰਦਾ। ਇਹ ਚੰਗੀ ਗੱਲ ਆ ਕਿ ਮਾੜੀ?
ਦੇਖੋ, ਤੁਸੀਂ ਜਿਹੜਾ ਲਫ਼ਜ਼ ਯੂਜ਼ ਕੀਤਾ ਕੋਕ ਦੀ ਬੋਤਲ, ਇਹ ਤਾਂ ਬਿਲਕੁਲ ਜ਼ੀਰੋ ਮੈਂ ਕਹਿਣਾ ਚਾਹੀਦਾ। ਪਾਣੀ ਦੇਣਾ ਚਾਹੀਦਾ ਉਹਨੂੰ, ਕੋਈ ਵੀ ਸ਼ੂਗਰ ਡਰਿੰਕ ਨਹੀਂ ਹੋਣਾ ਚਾਹੀਦਾ ਜਿਹ 'ਚ ਜੂਸ ਹੋਏ, ਕੋਕ ਹੋਏ, ਸੈਵਨ ਅਪ ਹੋਏ, ਸੋਡਾ ਹੋਵੇ, ਹੈ ਨਾ? ਦੂਜਾ ਮਤਲਬ ਇਹ ਹੈਗਾ ਵੀ ਮਾਂ ਬਾਪ ਕਹਿ ਰਹੇ ਵੀ ਹਾਂ ਬਹੁਤ ਸਿਕਿਉਰ ਐਨਵਾਇਰਮੈਂਟ ਆ, ਉਹਨੂੰ ਆਪਾਂ ਇੱਕ ਪੀਣ ਨੂੰ ਸ਼ੂਗਰ ਵਾਲੀ ਡਰਿੰਕ ਦੇ ਦਿੱਤੀ, ਖਾਣਾ ਦੇ ਦਿੱਤਾ ਤੇ ਉਹ ਟੀਵੀ ਦੇਖੇ ਜਾਂ ਵੀਡੀਓ ਗੇਮ ਖੇਡੇ ਜਾਂ ਸੋਸ਼ਲ ਮੀਡੀਆ।
ਤੇ ਨਾਲ ਸੋਸ਼ਲ ਮੀਡੀਆ,
ਗਲਤ ਪੈਰੈਂਟਿੰਗ ਹੈ, ਗਲਤ ਪੈਰੈਂਟ ਨਾ।
ਇਹ ਗਲਤ ਹੈ ਜੀ।
ਮਤਲਬ ਉਹਦੇ ਨਾਲ ਟਾਈਮ ਸਪੈਂਡ ਕਰੋ, ਉਹਦੇ ਨਾਲ ਗੱਲਾਂ ਬਾਤਾਂ ਕਰੋ, ਪਜ਼ਲਸ ਖੇਡੋ, ਸੱਪ ਸੀੜੀ ਜਿਹੜੀ ਹੈਗੀ ਹੈ, ਚੈਸ ਖੇਡੋ, ਬੋਰਡ ਗੇਮ ਖੇਡੋ, ਮੋਨੋਪੋਲੀ ਖੇਡੋ, ਨਹੀਂ ਤੇ ਆਪਣੀ ਗੇਮ, ਨਹੀਂ ਤੇ ਆ ਕ੍ਰੋਸਿਸ ਜਿਹੜੇ ਹੁੰਦੇ ਆ, ਐਕਸ ਤੇ ਜ਼ੀਰੋ ਖੇਡੋ ਯਾਰ। ਪੇਪਰ ਹਰ ਘਰ ਹੈਗਾ, ਪੈਨ ਹਰ ਘਰ ਹੈਗਾ, ਤੁਹਾਨੂੰ ਬਾਏ ਕਰਨ ਦੀ ਵੀ ਲੋੜ ਨਹੀਂ ਹੈਗੀ।
ਡਾਕਟਰ ਸਾਹਿਬ, ਜਦੋਂ ਬੱਚਾ ਸਕੂਲ ਦੇ ਵਿੱਚ ਜਾ ਰਿਹਾ, ਉਹਦੇ ਨਾਲ ਦੇ ਵੀਹ ਜਣੇ ਵੀਡੀਓ ਗੇਮ ਦੀ ਗੱਲ ਕਰ ਰਹੇ ਆ, ਫੇਸਬੁੱਕ, ਸਨੈਪਚੈਟ ਦੀ ਗੱਲ ਕਰ ਰਹੇ ਆ, ਉਹਨੂੰ ਵਿਚਾਰੇ ਨੂੰ ਪਤਾ ਕੁਛ ਨਹੀਂ, ਉਹਨੂੰ ਘਰਦਿਆਂ ਨੇ ਦਿੱਤਾ ਨਹੀਂ।
ਹਾਂਜੀ,
ਉਹ ਇਦਾਂ ਨਹੀਂ ਹੋਊਗਾ ਕਿ ਉਹ ਐਲੀਨੇਟ ਹੋ ਜਾਊਗਾ ਸਾਰਿਆਂ ਕੋਲੋਂ, ਉਹਦੀ ਡਿਵੈਲਪਮੈਂਟ ਹੀ ਨਹੀਂ ਠੀਕ ਹੋਊਗੀ?
ਜਾਂ ਇਹਦੀ ਫਿਰ ਡਿਸਕਸ਼ਨ ਹੋਣੀ ਪੈਂਦੀ ਹੈ ਨਾ। ਹੁਣ ਇੱਕ ਟੀਚਰ ਹੈਗੀ ਟੋਰਾਂਟੋ 'ਚ, ਜਿਹਦਾ ਅੱਜ ਮੈਂ ਦੇਖ ਰਿਹਾ ਸੀ ਵੀ ਸੇਮ ਕੁਐਸਚਨ ਉਹ ਨਹੀਂ ਦਿੱਤਾ ਉਹਨੇ, ਸੋਲਾਂ ਸਾਲ ਦਾ ਉਹਨਾਂ ਦਾ ਬੱਚਾ ਹੋ ਗਿਆ, ਉਹ ਇਕੱਲਾ ਬੱਚਾ ਪੂਰੇ ਸਕੂਲ 'ਚ ਜਿਹਦੇ ਕੋਲ ਫੋਨ ਨਹੀਂ ਹੈਗਾ।
ਹੂੰ ਹੂੰ
ਬਟ ਹੁਣ ਬੱਚਾ ਖੁਸ਼ ਹੈਗਾ ਵੀ ਰਿਸਰਚ ਸ਼ੋਅ ਕਰ ਰਿਹਾ ਵੀ ਮੈਂ ਬਚ ਗਿਆ, ਕਿਉਂਕਿ ਤੁਹਾਨੂੰ ਇਹ ਡਿਸਕਸ਼ਨ ਕਰਨਾ ਪੈਂਦਾ ਓਪਨਲੀ, ਬੱਚਿਆਂ ਦੇ ਨਾਲ ਡਿਸਕਸ਼ਨ ਕਰਨਾ ਪੈਣਾ ਵੀ ਅਸੀਂ ਤੇਰੇ ਨਾਲ ਕੋਈ ਧੱਕਾ ਨਹੀਂ ਕਰ ਰਹੇ, ਕੋਈ ਜੁਰਮ ਨਹੀਂ ਕਰ ਰਹੇ, ਤੈਨੂੰ ਸਜ਼ਾ ਨਹੀਂ ਦੇ ਰਹੇ, ਪੈਸੇ ਹੈਗੇ ਆ, ਨਾਲੇ ਫੋਨ ਵੀ ਬਹੁਤ ਸਸਤੇ ਹੋ ਗਏ, ਪਲਾਨ ਵੀ ਸਸਤੇ ਹੋ ਗਏ, ਲੇਕਿਨ ਤੇਰੀ ਭਲਾਈ ਵਾਸਤੇ।
ਹੂੰ
ਸੋ ਬੱਚੇ ਨੂੰ ਓਨਰਸ਼ਿਪ ਦੇਣੀ ਚਾਹੀਦੀ ਹੈ ਵੀ ਅਸੀਂ ਜੋ ਪੈਰੈਂਟਿੰਗ ਤੇਰੇ ਲਈ ਕਰ ਰਹੇ, ਤੇਰੇ ਭਲੇ ਵਾਸਤੇ ਕਰ ਰਹੇ ਹਾਂ। ਆਹ ਦੇਖ, ਡੇਟਾ ਇਹ ਸ਼ੋਅ ਕਰ ਰਿਹਾ, ਰਿਸਰਚ ਇਹ ਸ਼ੋਅ ਕਰ ਰਿਹਾ, ਕਿਉਂ ਨਾ ਆਪਾਂ ਟਾਈਮ ਇਕੱਠੇ ਸਪੈਂਡ ਕਰੀਏ, ਗਾਣੇ ਗਾਈਏ, you know ਨੱਚੀਏ, ਕੁੱਦੀਏ, ਟੱਪੀਏ।
ਫੋਨ ਜਾਂ ਜਿਹੜਾ ਸਕਰੀਨ ਟਾਈਮ ਆ, ਇਹ ਅਲਾਊਡ ਕਿੰਨਾ ਕੁ ਹੋਣਾ ਚਾਹੀਦਾ ਛੋਟੇ ਬੱਚੇ ਤੋਂ ਜੇਕਰ ਸ਼ੁਰੂ ਕਰ ਲਈਏ?
ਈਵਨ ਬਿਫੋਰ ਜਿਹੜਾ ਸੋਸ਼ਲ ਮੀਡੀਆ ਆਇਆ ਸੀ ਨਾ ਜਸਕਰਨ, ਅਸੀਂ ਟੀਵੀ ਦੇ ਉੱਤੇ ਬਹੁਤ ਰਿਸਰਚ ਕੀਤਾ ਸੀ ਜਦੋਂ ਟੀਵੀ ਆਈ ਸੀ, ਹੈ ਨਾ, ਉਦੋਂ ਦੇ ਗਾਈਡਲਾਈਨਸ ਬਣੇ, ਲੇਕਿਨ ਫੋਲੋ ਨਹੀਂ ਕਰਦੇ।
ਅੱਛਾ ਜੀ।
ਜਿਹੜਾ ਬੱਚਾ ਸੱਤਵੀਂ ਤੋਂ ਥੱਲੇ ਥੱਲੇ ਆ, ਜਿਵੇਂ ਗ੍ਰੇਡ ਵਨ ਟੂ ਗ੍ਰੇਡ ਸੱਤ, ਉਹਦੀ ਜਿਹੜੀ ਗਾਈਡਲਾਈਨ ਜਿਹੜੀ ਹੈਗੀ ਕੈਨੇਡੀਅਨ ਪੀਡੀਆਟ੍ਰਿਕ ਸੁਸਾਇਟੀ ਤੇ ਅਮਰੀਕਨ ਅਕੈਡਮੀ ਆਫ ਪੀਡੀਆਟ੍ਰਿਕਸ, ਜਿਹੜੀ ਸਾਡੀ ਨਾਰਥ ਅਮਰੀਕਨ ਦੀ ਦੋਵੇਂ ਬਾਡੀਆਂ, ਉਹ ਕਹਿੰਦੇ ਇੱਕ ਘੰਟੇ ਤੋਂ ਉੱਤੇ ਨਹੀਂ ਹੋਣਾ ਚਾਹੀਦਾ ਸੱਤਵੀਂ ਤੱਕ।
ਜੀ, ਸੱਤਵੀਂ ਤੱਕ, ਬਾਰਾਂ ਤੇਰਾਂ ਸਾਲ ਤੱਕ।
ਹਾਂ, ਜਿਹੜਾ ਮਤਲਬ ਸਾਰਾ ਕੁਝ ਟੋਟਲ ਸਕਰੀਨ ਟਾਈਮ ਰਲਾ ਕੇ ਇੱਕ ਘੰਟੇ ਤੋਂ ਥੱਲੇ।
ਟੀਵੀ ਤੇ ਫੋਨ ਰਲਾ ਕੇ ਟੋਟਲ।
ਤੇ ਜਿਹੜਾ ਹਾਈ ਸਕੂਲ ਚਲਾ ਗਿਆ, ਕਿਉਂਕਿ ਹੁਣ ਬਹੁਤ ਸਾਰਾ ਕੰਟੈਂਟ ਇੰਟਰਨੈਟ ਦੇ ਉੱਤੇ ਉਹਨਾਂ ਨੂੰ ਰਿਸਰਚ ਕਰਨਾ ਪੈਂਦਾ, ਤੇ ਉਹਨਾਂ ਦੇ ਲਈ ਮੈਕਸਿਮਮ, ਦੇਖੋ ਲਫ਼ਜ਼ ਹੈਗਾ ਮੈਕਸਿਮਮ ਦੋ ਘੰਟੇ। ਸੋ ਜਿਹੜਾ ਹਾਈ ਸਕੂਲ ਬੱਚਾ ਮੈਕਸਿਮਮ ਦੋ ਘੰਟੇ, ਜਿਹੜਾ ਪ੍ਰਾਇਮਰੀ ਸਕੂਲ 'ਚ ਬੱਚਾ ਹੈਗਾ ਸੱਤਵੀਂ ਤੱਕ ਮੈਕਸਿਮਮ ਇੱਕ ਘੰਟਾ, ਇਸ ਤੋਂ ਘੱਟ ਹੀ ਹੋਏ ਤੇ ਵਧੀਆ। ਜੋ ਅਗਰ ਸਮਝੋ ਇੰਟਰਨੈਟ ਨਹੀਂ ਸੀ, ਜਦ ਅਸੀਂ ਵੱਡੇ ਹੋ ਰਹੇ ਸੀ, ਅਸੀਂ ਬੁੱਕਾਂ ਤੋਂ ਆਨਸਰ ਲੱਭਦੇ ਸੀ, ਟੀਚਰਾਂ ਨੂੰ ਪੁੱਛਦੇ ਸੀ, ਮਾਂ-ਬਾਪ ਨੂੰ ਪੁੱਛਦੇ ਸੀ, ਫਰੈਂਡਸ ਨੂੰ ਪੁੱਛਦੇ। This is what learning is. ਇਹ ਐਕਟਿਵ ਲਰਨਿੰਗ ਹੈ।
ਤੇ ਹੁਣ ਹੁਣ ਤਾਂ ਸਾਰੇ ਬੱਚੇ ਜਿਹੜੇ ਫੋਨ ਦੇਖ ਰਹੇ ਆ, ਸੋਸ਼ਲ ਮੀਡੀਆ ਦੇਖ ਰਹੇ ਆ, ਕੀ ਸਾਰਿਆਂ ਦਾ ਬਿਹੇਵੀਅਰ ਐਬਨੋਰਮਲ ਆ?
ਦੇਖੋ, ਮੈਂ ਫਿਰ ਪਿਛਲੇ ਵੀਕਐਂਡ ਔਟਿਜ਼ਮ ਦਾ ਡਿਸਕਸ਼ਨ ਕੀਤਾ ਸੀ ਇੱਥੇ ਨਾ, ਹਾਲ 'ਚ ਹੋਇਆ ਸੀ। ਅੱਜ ਤੋਂ ਨਾ ਅਠਾਈ ਸਾਲ ਪਹਿਲੋਂ ਸਾਲ 'ਚ ਦੋ ਜਾਂ ਚਾਰ ਕੇਸਿਸ ਰੈਫਰ ਹੁੰਦੇ ਸੀ ਸਾਨੂੰ, ਅੱਜ ਐਵਰੀ ਡੇ ਦੋ ਕੇਸਿਸ ਰੈਫਰ ਹੋ ਰਹੇ।
ਅੱਛਾ ਜੀ। ਵਾਹ।
ਕੀ ਚੇਂਜ ਹੋ ਗਏ? ਇਨਸਾਨ ਉਹੀ ਆ, ਧਰਤੀ ਉਹੀ ਆ। ਚਲੋ ਇੱਕ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਵਧਿਆ, ਐਵੇਂ ਗਲੋਬਲ ਵਾਰਮਿੰਗ ਗਲੋਬਲ ਵਾਰਮਿੰਗ, ਖਾਣਾ ਵੀ ਲਗਭਗ ਸੇਮ ਹੈ। ਆਹ ਜਿਹੜੀ ਹੈਗੀ ਆ ਸੋਸ਼ਲ ਮੀਡੀਆ, ਬਹੁਤ ਡਿਸਟਰੈਕਟ ਕਰ ਰਿਹਾ। ਨਾਲੇ ਐਮ ਆਰ ਆਈ ਜਦੋਂ ਸ਼ੋਅ ਕਰ ਰਿਹਾ ਵੀ ਉਹਨਾਂ ਦੇ ਜਿਹੜੇ ਵਾਇਰਿੰਗ ਹੈਗੀ ਆ, ਉਹਦੀ ਕਨੈਕਸ਼ਨਸ ਦੇ ਵਿੱਚ ਜਿਹੜਾ ਹੈਗਾ, ਉਹਨਾਂ ਦੇ ਸਰਕਟ ਦੇ ਵਿੱਚ ਜਿਹੜੀ ਹੈਗੀ ਆ ਟਰਬਲ ਦੇ ਰਿਹਾ, ਤੇ ਕਿਉਂ ਨਹੀਂ ਸਾਡੇ ਕੋਲ ਇਸ ਤੋਂ ਵੱਡਾ ਪ੍ਰੂਫ ਕੀ ਹੈਗਾ ਤੁਹਾਨੂੰ ਸ਼ੋਅ ਕਰਨ ਵਾਸਤੇ ਵੀ this is harmful? ਸੋ ਜਿਹੜੀ ਚੀਜ਼ ਸਮਝੋ ਹੁਣ ਆਪਾਂ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਨਾ ਸਿਗਰਟ ਵਾਲਿਆਂ ਦਾ ਬਹੁਤ ਬੋਲਬਾਲਾ ਸੀ। ਅੱਜ ਤੁਸੀਂ ਦੇਖੋ ਅਮਰੀਕਾ 'ਚ ਕਈ ਸਟੇਟਸ ਨੇ ਸੂ ਕੀਤਾ ਹੋਇਆ ਉਹਨਾਂ ਨੂੰ ਬਿਲੀਅਨਸ ਆਫ।
ਜੀ ਜੀ। ਹੂੰ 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 ਹੂੰ
ਲੋਕੀ ਸੁਚੇਤ ਹੋਏ, cigarette causes lung cancer.
ਸ਼ਰਾਬ ਜਿਹੜਾ ਹੈਗਾ, ਉਹਦੀ ਬੜੀ ਰਿਸਰਚ ਆ ਰਹੀ ਹੈ ਵੀ ਉਹ ਹੈਡ ਟੂ ਟੋ ਕੈਂਸਰ ਕਰ ਸਕਦਾ। ਬਹੁਤ ਸ਼ਰਾਬ ਦੀ ਦਰ ਘਟੀ ਜਦੋਂ ਇੱਥੇ ਅਪ ਨਾਰਥ ਨਾ ਲੇਬਲਿੰਗ ਸ਼ੁਰੂ ਹੋਈ, ਅਹ ਮੇਰੇ ਖਿਆਲ ਨਾਲ ਕੈਸਲਗਾਰ ਜਾਂ ਯੂਕਨ ਟੈਰੀਟਰੀਜ਼ ਦੇ ਲਾਗੇ, ਉਹਨਾਂ ਨੇ ਸ਼ਰਾਬ ਦੇ ਉੱਤੇ ਲੇਬਲ ਲਾਇਆ ਵੀ pilot project, alcohol consumption may cause cancer.
ਹੂੰ
ਅੱਸੀ ਪਰਸੈਂਟ ਸ਼ਰਾਬ ਬਾਏ ਉਹਨਾਂ ਦੀ ਥੱਲੇ ਚਲੇ ਗਈ। ਸ਼ਰਾਬ ਕੰਪਨੀਆਂ ਨੇ ਸੂ ਕੀਤਾ, ਲੇਬਲਿੰਗ ਕਟਵਾਇਆ ਵੀ ਉਹਨਾਂ ਦਾ ਸੌਦਾ ਵਿਕਿਆ। ਸੋ ਇਹ ਵੀ ਜਿਹੜਾ ਹੈਗਾ ਹਾਰਮਫੁਲ ਹੈਗਾ। ਕਿਉਂ ਆਪਾਂ ਹੁਣ ਸੌ ਸਾਲ ਬਾਅਦ ਇਹਦੇ ਉੱਤੇ ਰਿਸਰਚ ਕਰਾਂਗੇ? ਆਲਰੇਡੀ ਸਾਡਾ ਰਿਸਰਚ ਆ ਰਿਹਾ ਵੀ this is harmful. ਉਹਨਾਂ ਦੀ ਮਾਨਸਿਕਤਾ, ਉਹਨਾਂ ਦਾ ਬਿਹੇਵੀਅਰ, ਉਹਨਾਂ ਦਾ ਲਰਨਿੰਗ, ਉਹਨਾਂ ਦੀ ਨੀਂਦ, ਉਹਨਾਂ ਦੀ ਐਵਰੀਡੇ ਐਕਟੀਵਿਟੀਜ਼, ਇਹ ਪੈਸਿਵ ਮੋਡਸ ਆ। ਇਹ ਸਾਨੂੰ ਐਕਟਿਵ ਮੋਡਸ ਚਾਹੀਦੇ ਲਰਨਿੰਗ ਦੇ। ਹੁਣ ਤੁਸੀਂ ਸਮਝੋ ਕਿ ਵੀ ਮੈਂ ਸਵਿਮਿੰਗ ਕਰਨੀ ਆ ਤੇ ਤੁਹਾਨੂੰ ਪਾਣੀ 'ਚ ਉਤਰਨਾ ਪਊਗਾ, ਹਨਾ?
ਹੂੰ
ਖਾਲੀ ਉਹ ਸਵਿਮਿੰਗ ਪੂਲ ਦੇ ਦਰਸ਼ਨ ਕਰਕੇ ਥੋੜੀ, ਨਾਲੇ ਉਹ ਤੁਹਾਡੀ ਐਸਾ ਕਰੈਕਟਰ ਕ੍ਰੀਏਟ ਕਰ ਲੈਣ ਵੀ ਉਹ ਡਿਜੀਟਲੀ ਸਵਿਮ ਕਰ ਰਹੇ ਹੋ, ਉਹਦੇ ਨਾਲ ਥੋੜੀ ਸਵਿਮਿੰਗ ਹੋਣੀ।
ਜੀ।
ਸੋ ਐਕਟਿਵ ਲਰਨਿੰਗ ਮੋਡੈਲਿਟੀਜ਼ ਚਾਹੀਦੇ ਸਾਨੂੰ।
ਡਾਕਟਰ ਸਾਹਿਬ, ਆਖਰੀ ਸਵਾਲ, ਜਿਹੜਾ ਬੱਚਾ ਉਹ ਜਿਹੜੀ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਇਨਵੋਲਵ ਨਹੀਂ ਹੋ ਰਿਹਾ, ਉਹ ਕਹਿੰਦਾ ਮੈਨੂੰ ਆਨੰਦ ਨਹੀਂ ਆਉਂਦਾ ਇਹਦੇ ਚੋਂ। ਉਹ ਬੱਚਾ ਤਿੰਨ ਘੰਟੇ ਦੀ, ਦੋ ਘੰਟੇ ਦੀ ਫਿਲਮ ਵੀ ਨਹੀਂ ਦੇਖ ਰਿਹਾ, ਉਹ ਕਹਿੰਦਾ ਮੈਨੂੰ ਇਹ ਵੀ ਨਹੀਂ ਚੰਗੀ ਲੱਗਦੀ, ਮੈਨੂੰ ਦੋ ਦੋ ਮਿੰਟ ਦੀ ਵੀਡੀਓ ਚਾਹੀਦੀ ਆ। ਇਹਨੂੰ ਕਿੱਦਾਂ ਤੋੜਿਆ ਜਾਵੇ? ਉਹਨੂੰ ਉਹ ਜ਼ਿਆਦਾ ਜਿਹੜਾ ਇੰਜੋਏਬਲ ਲੱਗਦਾ, ਉਹਨੂੰ ਫਿਜ਼ੀਕਲ ਐਕਟੀਵਿਟੀ 'ਚ ਉਹਦੇ ਨਾਲ ਮੈਂ ਲੂਡੋ ਖੇਡਣ ਲੱਗ ਜਾ, ਉਹ ਕਹਿੰਦਾ ਪਾਸੇ ਹੋ ਜਾਓ, ਮੈਂ ਖੇਡਣੀ ਨਹੀਂ। ਇਹਦਾ ਹੱਲ ਕੀ ਹੈ ਜੀ?
ਡਿਪੈਂਡ ਕਰਦਾ, ਸਮਝੋ ਜਿਹੜੀ ਉਹਦੀ ਏਜ ਆ, ਉਸ ਏਜ ਗਰੁੱਪ ਦੇ ਬੱਚਿਆਂ ਦੇ ਵਿੱਚ ਉਹਨੂੰ ਲੈ ਕੇ ਜਾਇਆ ਜਾਏ ਜਿਹੜੇ ਖੇਡ ਰਹੇ ਆ, ਉਹਨਾਂ ਨੂੰ ਘਰ ਇਨਵਾਈਟ ਕੀਤਾ ਜਾਏ, ਉਹਨਾਂ ਦੇ ਘਰ ਲੈ ਕੇ ਜਾਏ, ਜਾਂ ਫਿਰ ਆਫਟਰ ਸਕੂਲ ਬੜੇ ਪ੍ਰੋਗਰਾਮ ਹੈਗੇ ਆ।
ਹੂੰ
ਵਾਈ ਐਮ ਸੀ ਤੁਸੀਂ ਦੇਖੋ, ਮੈਂ ਸ਼ਾਮੀ ਜਾਂਦਾ, ਭਰਿਆ ਪਿਆ ਹੁੰਦਾ, ਉਹ ਰੌਕ ਕਲਾਈਂਬ ਕਰ ਰਹੇ ਹੁੰਦੇ ਆ, ਕੋਈ ਬਾਸਕਟਬਾਲ ਖੇਡ ਰਿਹਾ ਹੁੰਦਾ, ਕੋਈ ਟੈਨਿਸ ਖੇਡ ਰਿਹਾ ਹੁੰਦਾ, ਕੋਈ ਸਵਿਮਿੰਗ ਦੇ ਕਲਾਸਿਸ ਲੈ ਰਿਹਾ।
ਜੀ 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 ਹੂੰ ਜੀ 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 ਜੀ
ਸੋ ਉਹਨਾਂ ਨੂੰ ਐਕਟੀਵਿਟੀ, ਪੈਰੈਂਟਸ ਤਾਂ ਦੇਖੋ ਲਫ਼ਜ਼ P A R E N T ਆ, ਪੀ ਏ ਦੇ ਬਾਅਦ ਵਾਈ ਪਾ ਲਓ, ਪੇ ਰੈਂਟ।
ਹੂੰ
ਤੁਹਾਨੂੰ ਆਪਣਾ ਰੈਂਟ ਦਾ ਟਾਈਮ ਦੇਣਾ ਪੈਣਾ ਬੱਚੇ ਦੇ ਉੱਤੇ। ਆਪਾਂ ਬੜਾ ਸੌਖਾ ਕਰ ਲਿੱਤਾ ਵੀ ਆਹ ਲੈ ਫੜ ਲਾ, ਆਪਾਂ ਆਪਣਾ ਕੰਮ ਕਰ ਲਈਏ, ਤੂੰ ਖਾ ਪੀ ਲਈ।
ਹੂੰ
ਸੋ ਨਹੀਂ, ਇਹ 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 ਸਹੀ ਤਰੀਕਾ ਨਹੀਂ ਹੈਗਾ। ਸੋ ਉਹਨੂੰ ਉਸ ਏਜ ਗਰੁੱਪ ਦੇ ਬੱਚਿਆਂ ਦੇ ਨਾਲ ਮਿਕਸ ਕੀਤਾ ਜਾਏ। ਮੈਨੂੰ ਪਤਾ ਪੈਰੈਂਟਸ ਦੇ ਉੱਤੇ ਬਹੁਤ ਜ਼ਿੰਮੇਵਾਰੀਆਂ, ਮਾਰਗੇਜ ਪੇ ਕਰਨੇ, ਕੰਮ ਕਰਨੇ, ਕਿ ਦੋ ਦੋ ਸ਼ਿਫਟਾਂ ਲਾਉਂਦੇ ਆ, ਲੇਕਿਨ ਪੁਰਾਣੇ ਸ਼ੂ ਪਾ ਲਓ, ਪੁਰਾਣੇ ਕੱਪੜੇ ਪਾ ਲਓ, ਪੁਰਾਣੀ ਕਾਰ ਲੈ ਲਓ, ਲੇਕਿਨ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰੋ। ਤੁਸੀਂ ਨਾ, ਅਸੀਂ ਰਿਸਰਚ ਕੀਤੀ ਜਿਸ ਕਾਰਨ ਜਦੋਂ ਮੈਂ ਟ੍ਰੇਨਿੰਗ ਕਰ ਰਿਹਾ ਸੀ, ਰੈਸੀਡੈਂਸੀ ਇੱਥੇ ਬੀਸੀ ਚਿਲਡਰਨਸ ਹਸਪਤਾਲ, ਕਾਰਡ ਭੇਜੇ ਹੈ ਨਾ ਬੱਚਿਆਂ ਨੂੰ ਵੀ ਤੁਸੀਂ ਭਰ ਕੇ ਸਾਨੂੰ ਪ੍ਰੀ ਜਿਹੜਾ ਹੈਗਾ ਮੇਲਡ ਜਿਹੜਾ ਹੈਗਾ ਨਾ, ਪ੍ਰੀਪੇਡ ਮੇਲਡ ਹੈਗਾ, ਭੇਜਿਓ ਵੀ ਤੁਹਾਡਾ ਮਾਂ-ਬਾਪ, ਉਦੋਂ ਦੀ ਗੱਲ ਮੈਂ ਦੱਸਦਾ, ਅੱਜ ਤੋਂ ਤੀਹ ਸਾਲ ਪਹਿਲਾਂ, ਵੀ ਕਿੰਨਾ ਟਾਈਮ ਸਪੈਂਡ ਕਰਦੇ।
ਅੱਛਾ ਜੀ। ਜੀ
ਪਤਾ ਐਵਰੇਜ ਕੀ ਆਇਆ ਸੀ? ਸੈਂਤੀ ਮਿੰਟ ਇੱਕ ਹਫਤੇ 'ਚ, thirty-seven minutes in one week.
ਹਾਂ
ਉਦੋਂ, ਅੱਜ ਤੋਂ ਪੈਂਤੀ ਸਾਲ ਦੀ ਮੈਂ ਗੱਲ ਕਰ ਰਿਹਾ।
ਹੂੰ
ਸੇਮ ਘਰ 'ਚ ਰਹਿ ਰਹੇ ਆ, ਖਾਣਾ ਖੂਣਾ ਵੀ ਹੋ ਰਿਹਾ ਲੇਕਿਨ ਟਾਈਮ ਸਪੈਂਡ ਨਹੀਂ ਹੋ ਰਿਹਾ। ਉਦੋਂ ਸਿਰਫ ਟੀਵੀ ਹੁੰਦੇ ਸੀ, ਅੱਜ ਤਾਂ ਬੇੜਾ ਗਰਕ ਹੋ ਗਿਆ ਜਿਹੜੀ ਆ ਸਕਰੀਨ ਜਿਹੜੀ ਹੈਗੀ ਆ ਇਹਦੇ ਨਾਲ।
ਹੂੰ ਜੀ,
ਸੋ ਸੋਸ਼ਲ ਮੀਡੀਆ ਦਾ ਜਿਹੜਾ ਬੈਨ ਆ, ਮੈਂ ਇਹਦੇ ਹੱਕ 'ਚ ਹੈਗਾ, ਕੈਨੇਡਾ ਨੂੰ ਵੀ ਲੈ ਕੇ ਆਉਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਮਿਹਰਬਾਨੀ।
Thank you, thank you.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।